ਭਰਤਪੁਰ ਰਾਜਸਥਾਨ ਦੀ ਇੱਕ ਰਿਆਸਤ ਆ, ਜਿੱਥੇ ਆਪਾਂ ਘੁੰਮ ਰਹੇ ਹਾਂ। ਤੇ ਇਹ ਕਮਰਾ ਤੁਸੀਂ ਦੇਖਦੇ ਹੋਵੋਗੇ, ਇੱਥੇ ਵੱਡੇ ਵੱਡੇ ਰਾਜਿਆਂ ਦੀ ਮਹਿਫਲ ਸਜਦੀ ਹੁੰਦੀ ਸੀਗੀ। ਝੂਮਰ ਤੁਸੀਂ ਦੇਖ ਸਕਦੇ ਹੋ, ਅੰਗਰੇਜ਼ਾਂ ਦੇ ਵੇਲੇ ਦੇ ਝੂਮਰ ਆ ਇਹ। ਤੇ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਇਹ, ਬਹੁਤ ਜ਼ਿਆਦਾ ਸੋਹਣੀ ਇਮਾਰਤ ਆ। ਸੋ ਸਾਰੀ ਇਮਾਰਤ ਨੂੰ ਪੇਂਟ ਕੀਤਾ ਹੋਇਆ। ਇਹ ਕਿਸੇ ਬਾਹਰ ਦੇ ਨਕਸ਼ੇ ਤੋਂ ਤਿਆਰ ਕੀਤੀ ਹੋਈ ਇਮਾਰਤ ਆ। ਇੱਥੇ ਇੱਥੇ ਜਾਟ ਸੂਰਜ ਮੱਲ ਹੋਰੀ ਰਹਿੰਦੇ ਹੁੰਦੇ ਸੀਗੇ, ਵੱਡੇ ਵੱਡੇ ਰਾਜੇ ਹੁੰਦੇ ਸੀ ਜੋ, ਉਹ ਇੱਥੇ ਰਿਹਾ ਕਰਦੇ ਸੀਗੇ। ਤੇ ਇੰਨੀ ਸੋਹਣੀ ਇਮਾਰਤ ਬਣੀ ਹੈ ਨਾ। ਸੋ ਉਸ ਟਾਈਮ ਦੀਆਂ ਕੁਰਸੀਆਂ, ਟੇਬਲ ਆਹ ਤੁਸੀਂ ਦੇਖ ਰਹੇ ਹੋ। ਇਹ ਪੱਖੇ ਵੀ ਅੰਗਰੇਜ਼ਾਂ ਵੇਲੇ ਦੇ ਆ ਉਸ ਟਾਈਮ ਦੇ। ਤੇ ਇੱਕ ਆਹ ਪੱਖਾ, ਇਹ ਵੀ ਅੰਗਰੇਜ਼ਾਂ ਵੇਲੇ ਦਾ ਉਸ ਟਾਈਮ ਦਾ। ਸੋ ਸਾਰਾ ਸਮਾਨ ਇੱਥੇ ਅੰਗਰੇਜ਼ਾਂ ਵੇਲੇ ਦਾ ਆ। ਚਿਮਨੀ ਬਣੀ ਹੈ ਇੱਥੇ, ਇਹ ਕਮਰੇ ਨੂੰ ਨਿੱਘਾ ਰੱਖਣ ਵਾਸਤੇ ਬਣਾਈ ਗਈ ਸੀ। ਤੇ ਇਹਦੇ ਉੱਪਰ ਜੋ ਚਿੱਤਰਕਾਰੀ ਕੀਤੀ ਹੋਈ ਨਾ ਮਿੱਤਰੋ, ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਹੈ ਇੱਥੇ। ਤੇ ਸਾਰੀਆਂ ਕੁਰਸੀਆਂ, ਟੇਬਲ ਜੋ ਹੈ, ਇਹ ਸਾਰੇ ਉਸ ਟਾਈਮ ਦੇ ਬਣੇ ਹੋਏ ਆ।